ਸਪੋਰਟਸ ਸਕੂਲ ਵੀ ਮਾਨਤਾ ਤੇ ਮਾਲਪੁਰ ਰੇਂਜ ਵੀ ਮਾਨਤਾ।
ਆ ਜਾਓ ਜੀ ਮਾਲ ਸਾਹਿਬ।
ਧੱਕੇ ਨਾਲ ਹੀ ਪਾਤੇ ਹੈ।
ਇਹ ਬਣਦਾ ਆ ਜੀ।
ਆਓ ਜੀ ਗਿੱਲ ਸਾਹਿਬ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਆਓ ਜੀ।
ਆਈ ਚਲੋ, ਆਈ ਚਲੋ।
ਭਾਈ ਦੱਸੋ ਮੈਂ ਕਿਹਾ।
ਰੁਕਿਓ ਗਿੱਲ ਸਾਹਿਬ ਇੱਥੇ।
ਹਾਂਜੀ ਸਰ, ਅੱਜ ਤੁਸੀਂ ਫੁੱਟਬਾਲ ਟੂਰਨਾਮੈਂਟ ਦਾ ਜਿਹੜਾ ਅੱਜ ਚੌਥੇ ਦਿਨ, ਚੌਥੇ ਦਿਨ ਦਾ ਪਹਿਲਾ ਮੈਚ ਦਾ ਆਗਾਜ਼ ਕਰਾ ਕੇ ਆਏ, ਸ਼ੁਰੂਆਤ ਕਰਾ ਕੇ ਆਏ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂ, ਚੌਥਾ।
ਇਹ ਕੁਆਟਰ ਫਾਈਨਲ ਮੈਚ ਜੋ ਮਾਲਪੁਰ ਅਤੇ ਨਾਮਧਾਰੀਆ ਕਲੱਬ ਦੇ ਵਿੱਚ ਹੁਣ ਜਲਦੀ ਸ਼ੁਰੂ ਹੋਣ ਵਾਲਾ, ਮੈਂ ਆਸ ਕਰਦਾ ਕਿ ਬਹੁਤ ਵਧੀਆ ਦੋਨੋਂ ਟੀਮਾਂ ਫੁੱਟਬਾਲ ਦਾ ਪ੍ਰਦਰਸ਼ਨ ਕਰਨਗੀਆਂ। ਸੋ ਮੈਂ ਟੂਰਨਾਮੈਂਟ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬੜੇ ਸਮੁੱਚੇ ਤਰ੍ਹਾਂ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ ਔਰ ਇਸ ਵਾਰ ਵੀ ਇਹਨਾਂ ਦਾ ਬਹੁਤ ਵਧੀਆ ਪ੍ਰਬੰਧ ਆ। ਇਹ ਉਹਨਾਂ ਲਫ਼ਜ਼ਾਂ ਦੇ ਨਾਲ ਮੈਂ
ਖਿਡਾਰੀਆਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਖਿਡਾਰੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆਪਣੇ ਆਪਣੇ ਮਹਿਕਮੇ ਲਈ ਤਨਦੇਹੀ ਦੇ ਨਾਲ ਖੇਲਣ ਤਾਂ ਕਿ ਜਿੱਤ ਪ੍ਰਾਪਤ ਹੋ ਸਕੇ ਔਰ ਕਿਸੇ ਦੇ ਸੱਟ ਚੋਟ ਨਾ ਲਾਉਣ ਔਰ ਫੇਅਰ ਫੁੱਟਬਾਲ ਖੇਲਣ, ਜਿਵੇਂ ਕਿ ਅਸੀਂ ਖੇਡਦੇ ਰਹੇ ਹਾਂ। ਜੈ ਹਿੰਦ।
ਹੋਰ ਕੋਈ ਟੂਰਨਾਮੈਂਟ ਸੰਬੰਧੀ?
ਬਸ ਟੂਰਨਾਮੈਂਟ ਕਮੇਟੀ ਬਹੁਤ ਵਧੀਆ, ਅ, ਪ੍ਰਬੰਧਕ ਕਮੇਟੀ ਦਾ ਕੰਮ ਬਹੁਤ ਵਧੀਆ, ਹਰ ਸਾਲ ਬਹੁਤ ਵਧੀਆ ਢੰਗ ਦੇ ਨਾਲ ਇਹ ਟੂਰਨਾਮੈਂਟ ਕਰਾਉਂਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੁੰਦਾ ਔਰ ਰੈਫਰੀ ਵੀ ਬੜੇ ਆਲ ਇੰਡੀਆ ਪੀ ਐਫ ਏ ਦੇ ਕੁਆਲੀਫਾਈਡ ਰੈਫਰੀ ਹੁੰਦੇ ਆ। ਬੜੇ ਸੁਚੱਜੇ ਢੰਗ ਦੇ ਨਾਲ ਇਹ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ। ਉਹ ਜੋ ਕੋਈ ਕਮੀ ਰਹਿ ਜਾਂਦੀ ਆ, ਉਹ ਦੂਜੇ ਸਾਲ ਉਹਨੂੰ ਜ਼ਰੂਰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਲਫ਼ਜ਼ਾਂ ਨਾਲ ਮੈਂ
ਇਸ ਗਰਾਊਂਡ ਦੇ ਵਿੱਚ ਜਦੋਂ ਫੁੱਟਬਾਲ ਦੀ ਪਨੀਰੀ ਵੀ ਤਿਆਰ ਕੀਤੀ ਜਾਂਦੀ ਹੈ, ਖਿਡਾਰੀ ਛੋਟੇ ਬੱਚਿਆਂ ਨੂੰ ਵੀ ਬਹੁਤ ਉਤਸ਼ਾਹ- ਉਤਸ਼ਾਹਿਤ ਕੀਤਾ ਜਾਂਦਾ ਜੀ।
ਇੱਥੇ ਪ੍ਰਧਾਨ ਨਵੇਂ ਸ਼ਹਿਰ ਦੇ ਬਹੁਤ ਸ਼ੌਕੀਨ ਆ ਇਸ ਚੀਜ਼ ਦੇ ਔਰ ਨਾਲ ਉਹਨਾਂ ਦੇ ਮਾਧਵ ਇਕੱਠੇ ਹੋ ਜਾਂਦੇ ਆ। ਪ੍ਰਿੰਸੀਪਲ ਸਾਹਿਬ ਪਤਾ ਨਹੀਂ ਕਿਉਂ ਦੋ ਤਿੰਨ ਦਿਨ ਦੇ ਗੁੰਮ ਆ, ਪਰ ਉਹ ਹਮੇਸ਼ਾ ਗਰਾਊਂਡ 'ਤੇ ਰਹਿੰਦੇ ਆ। ਗਰਾਊਂਡ ਵੀ ਬਹੁਤ ਹੀ ਵਧੀਆ ਹੈ।
ਮੈਂ ਇਹ ਦੁਆ ਕਰਦਾ ਕਿ ਹਰ ਸਾਲ ਇਹ ਟੂਰਨਾਮੈਂਟ ਬਹੁਤ ਕਾਮਯਾਬ ਹੋਵੇ।
ਛੋਟੇ ਬੱਚੇ ਜਿਹੜੇ ਖਿਡਾਰੀ ਆ, ਉਹਨਾਂ ਲਈ ਇੱਕ ਮੈਸੇਜ ਦੇ ਦਿਓ ਜੀ ਵਧੀਆ ਜੀ।
ਛੋਟੇ ਬੱਚੇ ਬਹੁਤ ਵਧੀਆ ਪ੍ਰੈਕਟਿਸ ਕਰਦੇ ਆ। ਮੈਂ ਪਰਸੋਂ ਦੇਖ ਨਹੀਂ ਸਕਿਆ, ਮੈਨੂੰ ਮਾਲ ਸਾਹਿਬ ਨੇ ਦੱਸਿਆ ਕਿ ਬਹੁਤ ਵਧੀਆ ਫੁੱਟਬਾਲ ਖੇਲੇ। ਤੋ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਮਾਲਪੁਰ ਦਾ ਇਲਾਕਾ ਫੁੱਟਬਾਲ ਲਈ ਮਸ਼ਹੂਰ ਆ, ਬੰਗੇ ਵੀ ਇਸੇ ਤਰ੍ਹਾਂ ਫੁੱਟਬਾਲ 'ਚ ਆਪਣਾ ਨਾਂ ਵਧੀਆ ਬਣਾਉਣ। ਇਹਨਾਂ ਲਫ਼ਜ਼ਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ।
ਹਾਂ ਭਾਈ ਸ਼ਾਬਾ।
ਇਹ ਗੁੱਲੂ।
ਇਹ ਕਾਕਾ ਆਪਣਾ ਵੱਲੋਂ ਇਹਦਾ ਇਹ ਕਾਕਾ
ਖਾਸਾ ਇਹ
ਆਪਣਾ।
ਜੀਤੇ ਨੂੰ ਭੇਜੋ ਫੋਨ ਜੀਤਾ ਭੇਜ ਦੇ ਫੋਨ ਨਾਲ।
ਜੀਤਾ ਇੱਕ ਤਾਂ ਹੋਰ ਪ੍ਰੋਫੈਸਰ ਭੇਜਦੇ, ਪ੍ਰਗਟ ਸਿੰਘ ਭੇਜਦੇ। ਉਹ ਜੀਤਾ ਪ੍ਰਗਟ ਸਿੰਘ।
ਇਹਦੀ ਸਪਰੈਂਟ ਲੱਗ ਗਏ।
ਇੱਧਰ।
ਉਹ ਮਾੜਾ ਜਿਹਾ ਇਕੱਠੇ ਹੋ ਜਾਓ ਨਹੀਂ ਦੋਏ ਇਕੱਠੇ ਹੋ।
ਚਲੋ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਟੂਰਨਾਮੈਂਟ ਦਾ ਉਦਘਾਟਨ ਕਰਕੇ ਆਏ,
ਸਤਿ ਸ਼੍ਰੀ ਅਕਾਲ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਪਰ ਇਸੇ ਕਲੱਬ ਵੱਲੋਂ ਸਾਰਿਆਂ ਨੂੰ, ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਬਹੁਤ ਵਧੀਆ ਸ- ਕਰ ਰਹੇ ਆ ਕਲੱਬ ਮੈਂਬਰ ਜਿਹੜੇ ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਟੂਰਨਾਮੈਂਟ ਕਰ ਰਹੇ ਆ, ਹਰ ਸਾਲ ਕਰ ਰਹੇ ਆ। ਸਾਡੇ ਬ- ਇਹ ਹੈਗੇ ਮਾਮਾ ਜੀ ਰੰਧਾਵਾ ਸਿੰਘ ਸਹੀ, ਬੜਾ ਬੜੇ ਇਹਨਾਂ ਦਾ ਸ਼ੁਭ ਬੈਸਟ ਹੈਗਾ ਇਹ, ਜਿੱਦਾਂ ਕਹਿੰਦੇ ਹੁੰਦੇ ਆ ਵੀ ਚੰਗੀ ਚੰਗਾ ਵਧੀਆ ਕੰਮ ਕਰ ਰਹੇ ਜੀ।
ਹੋਰ ਖਿਡਾਰੀਆਂ ਲਈ ਕੀ ਕਹਿਣਾ ਚਾਹੁੰਦੇ ਜੀ?
ਖਿਡਾਰੀਆਂ ਬਹੁਤ ਵਧੀਆ ਖਿਡਾਰੀ ਹੈਗੇ ਜੀ, ਸਾਰਿਆਂ ਲਈ ਬਹੁਤ ਵਧੀਆ ਸ਼ੁਭਕਾਮਨਾ ਮੈਂ ਕੰਮ ਕਰਦਾ।
ਪ੍ਰਿੰਸੀਪਲ ਸਾਹਿਬ, ਤੁਸੀਂ ਅੱਜ ਇਹ ਜਿਹੜਾ ਅੱਜ ਦੂ ਚੌਥੇ ਦਿਨ ਦੇ ਦੂਜੇ ਜਿਹੜਾ ਮੈਚ ਹੈ ਉਹਦਾ ਉਦਘਾਟਨ ਕਰਕੇ ਆਏ, ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਮੈਮੋਰੀਅਲ ਟੂਰਨਾਮੈਂਟ ਚੌਥੇ ਦਿਨ ਦੇ ਵਿੱਚ ਅੱਜ ਸ਼ਾਮਲ ਹੋ ਚੁੱਕਿਆ ਆ। ਅੱਜ ਦੂਸਰੇ ਮੈਚ ਦੇ ਉਦਘਾਟਨੀ ਸਮਾਰੋਹ ਦੇ ਵਿੱਚ ਸਰਦਾਰ ਓਂਕਾਰ ਸਿੰਘ ਜੀ ਫਰਾਂਸ ਤੋਂ, ਸਰਦਾਰ ਸਤਵਿੰਦਰ ਸਿੰਘ ਜੀ ਪਿੰਦਾ, ਜਿਹੜੇ ਆਪ ਉੱਘੇ ਫੁੱਟਬਾਲਰ ਰਹੇ ਆ, ਮੇਰੇ ਪਿੰਡ ਤੋਂ ਵੀ ਜੇਸੀਟੀ ਦੇ ਵਿੱਚ ਖੇਡਦੇ ਰਹੇ ਨੇ, ਉਹਨਾਂ ਦੇ ਬਿਹਾਫ ਤੇ ਸਰਦਾਰ ਅਮਰੀਕ ਸਿੰਘ ਜੀ ਸਾਡੇ ਪੁਰਾਣੇ ਪਿੰਡ ਦੇ ਫੁੱਟਬਾਲਰ ਜਿਹੜੇ ਆਏ ਨੇ ਤੇ ਇਹਨਾਂ ਨੇ ਇਸ ਮੈਚ ਦਾ ਆਗਾਜ਼ ਕੀਤਾ ਹੈ। ਤੇ ਅੱਜ ਬਹੁਤ ਹੀ ਵਧੀਆ ਜਿਹੜਾ ਇੱਥੋਂ ਪਹਿਲਾ ਮੈਚ ਵੀ ਹੋਇਆ, ਬਹੁਤ ਵਧੀਆ ਖੇਡਿਆ ਗਿਆ। ਪੈਨਲਟੀ ਕਿਕਸ ਤੇ ਜਿਹੜੀ ਆ ਨਾਮਧਾਰੀ ਟੀਮ ਆ ਜੇਤੂ ਰਹੀ ਆ। ਤੇ ਇਹ ਵੀ ਮੈਚ ਜਿਹੜੇ ਆ, ਜਿੰਨੇ ਵੀ ਹੁਣ ਤੱਕ ਮੈਚ ਹੋਏ ਨੇ, ਉਹਨਾਂ ਨੇ ਆਪਣੇ ਸਾਰੇ ਪਲੇਅਰਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਆ। ਸੈਮੀਫਾਈਨਲ ਦੇ ਵਿੱਚ ਆਹ ਟੀਮ ਜਿਹੜੀ ਅੱਜ ਵੀ ਨਾਮਧਾਰੀ ਜਿਹੜੀ ਆ ਪਹੁੰਚ ਚੁੱਕੀ ਆ। ਦੋ ਸੈਮੀਫਾਈਨਲ ਦੇ ਵਿੱਚ ਟੀਮਾਂ ਪਹੁੰਚ ਚੁੱਕੀਆਂ ਅੱਜ ਤੱਕ। ਦੋ ਟੀਮਾਂ ਜਿਹੜੀਆਂ ਅਜੇ ਕੱਲ੍ਹ ਜਿਹੜੀਆਂ ਉਹ ਡਿਸਾਈਡ ਹੋਏਗਾ ਕਿਹੜੀ ਕਿਹੜੀਆਂ ਟੀਮਾਂ ਸੈਮੀਫਾਈਨਲ ਦੇ ਵਿੱਚ ਪਹੁੰਚਦੀਆਂ, ਤੇ ਦਸ ਤਰੀਕ ਨੂੰ ਫਾਈਨਲ ਜਿਹੜਾ ਇਹ ਟੂਰਨਾਮੈਂਟ ਦਾ ਮੈਚ ਖੇਡਿਆ ਜਾਏਗਾ, ਜਿਹਦੇ ਵਿੱਚ ਇੱਕ ਜਿਹੜੇ ਛੋਟੇ ਬੱਚਿਆਂ ਦਾ ਟੂਰਨਾਮੈਂਟ ਕਰਵਾਇਆ ਗਿਆ ਨਾਲ, ਉਹ ਇੱਕ ਮੈਚ ਜਿਹੜਾ ਫਾਈਨਲ ਦੇ ਵਿੱਚ ਕਲੱਬ ਟੀਮਾਂ ਦਾ ਕੈਟਾਗਰੀ ਦਾ ਹੋਏਗਾ ਤੇ ਦੂਸਰਾ ਮੈਚ ਜਿਹੜਾ ਛੋਟੇ ਬੱਚਿਆਂ ਦਾ ਕਰਵਾਇਆ ਜਾਏਗਾ। ਤੇ ਸਾਰੇ ਹੀ ਮੇਰੀ ਬੇਨਤੀ ਹੈ ਦਰਸ਼ਕਾਂ ਨੂੰ ਕਿ ਵੀ ਜਿੰਨਾ ਹੰਗਾਰਾ ਮਿਲਣਾ ਚਾਹੀਦਾ ਸੀ ਉਨਾ ਦੇਖਣ ਨੂੰ ਮਿਲ ਨਹੀਂ ਰਿਹਾ, ਤੇ ਇਹ ਟੂਰਨਾਮੈਂਟ ਜਿਹੜਾ ਸਾਡੇ ਇਲਾਕੇ ਦਾ ਬਹੁਤ ਵਧੀਆ ਟੂਰਨਾਮੈਂਟ ਆ। ਕਮੇਟੀ ਹਰ ਯਤਨ ਕਰਦੀ ਆ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਹੋਰ ਚੰਗਾ ਇਹਦਾ ਸਟੈਂਡਰਡ ਉੱਚਾ ਕਰਨ ਦੀ, ਪਰ ਦਰਸ਼ਕਾਂ ਵੱਲੋਂ ਉਨਾ ਹੁੰਗਾਰਾ ਨਹੀਂ ਮਿਲ ਰਿਹਾ। ਮੈਂ ਸਾਰਿਆਂ ਨੂੰ ਹੀ ਇਲਾਕੇ ਦੇ ਲੋਕਾਂ ਨੂੰ ਕਿਹਾ ਵੀ ਇਹ ਬਹੁਤ ਵਧੀਆ ਟੂਰਨਾਮੈਂਟ ਜਿਹੜੇ ਇੱਥੇ ਦੇਖਣ ਲਈ ਆਓ ਤੁਸੀਂ, ਤੇ ਲੰਗਰ ਦਾ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ, ਸਾਰੇ ਤੁਹਾਡੇ ਵਾਸਤੇ ਕੀਤੇ ਗਏ ਨੇ।
ਜਸਵਿੰਦਰ ਸਿੰਘ ਜੀ ਘੁੰਮਣ ਤੇ ਉਹਨਾਂ ਦੇ ਨਾਲ ਹੈਡਮਾਸਟਰ ਸੁਰਿੰਦਰ ਕੁਮਾਰ ਜੀ,
ਤੇ ਮੈਨੂੰ ਆਸ ਆ ਕਿ ਵੀ ਫਾਈਨ।
ਫਾਈਨਲ ਵਾਲੇ ਦਿਨ ਵੀ ਲੋਕਾਂ ਦੀ, ਦਰਸ਼ਕਾਂ ਦੀ ਭਰ ਜਿਹੜੀ ਆ ਭਰਮਿਆ ਜਿਹੜਾ ਹੰਗਾਰਾ ਆ ਉਹ ਦੇਖਣ ਨੂੰ ਮਿਲੇਗਾ।
ਉਹ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇੱਥੇ ਆਉਣ ਤੇ ਜੀ ਆਇਆਂ ਨੂੰ, ਧੰਨਵਾਦ।
ਤੇ ਸਾਰੀ ਹੀ ਕਮੇਟੀ ਨੂੰ ਅੱਜ ਤੱਕ ਜਿਹੜੇ ਮੈਚ ਹੋਏ ਨੇ, ਪਲੇਅਰਾਂ ਨੂੰ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਆ ਤੇ ਕਮੇਟੀ ਨੂੰ ਵੀ ਬਹੁਤ ਬਹੁਤ ਮੇਰੇ ਵੱਲੋਂ ਵਧਾਈ ਹੈ।
ਸਰ ਜੀ, ਜਿੱਦਾਂ ਰਾਜ ਪੱਧਰੀ ਇਹ ਫੁੱਟਬਾਲ ਟੂਰਨਾਮੈਂਟ ਹੈ, ਸਿੱਖ ਨੈਸ਼ਨਲ ਕਾਲਜ ਬੰਗਾ ਦੀ ਗਰਾਊਂਡ ਵਿੱਚ ਹੋ ਰਿਹਾ ਨਾ, ਹਰ ਸਾਲ ਇਹ ਸਤਾਈਵਾਂ, ਇਹ ਹਰ ਸਾਲ ਇੱਥੇ ਹੋ ਰਹੇ ਆ, ਇਹ ਕਿਸ ਤਰ੍ਹਾਂ ਕਾਲਜ ਨੂੰ ਕਿੰਨਾ ਕੁ ਮਾਣ ਸਨਮਾਨ ਮਿਲਦਾ ਇਹਦੇ ਲਈ?
ਦੇਖੋ, ਬੜੀ ਖੁਸ਼ੀ ਵਾਲੀ ਗੱਲ ਆ ਕਿ ਹਮੇਸ਼ਾ ਹੀ ਕਾਲਜ ਨੇ ਜਦੋਂ ਵੀ ਕਈ, ਇਕੱਲਾ ਇਹ ਸਪੋਰਟਸ ਦੇ ਵਿੱਚ ਨਹੀਂ, ਹੋਰ ਵੀ ਕੋਈ ਐਕਟੀਵਿਟੀਜ਼ ਜਿਹੜੀਆਂ ਇਲਾਕੇ ਦੇ ਲੋਕ ਚਾਹੇ ਸਾਹਿਤਕ ਗਤੀਵਿਧੀਆਂ ਕਰਦੇ ਨੇ, ਚਾਹੇ ਕਲਚਰ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ, ਮੈਨੂੰ ਜਦੋਂ ਵੀ ਉਹਨਾਂ ਨੇ ਕਦੇ ਆਪਣੇ ਪ੍ਰੋਗਰਾਮ ਕਰਨ ਲਈ ਕਾਲਜ ਦੇ ਵਿੱਚ ਕਦੇ ਕੋਸ਼ਿਸ਼ ਉਹਨਾਂ ਨੇ ਰਹੀ ਆ ਉਹਨਾਂ ਦੀ, ਮੇਰੀ ਵੀ ਹਮੇਸ਼ਾ ਕੋਸ਼ਿਸ਼ ਰਹੀ ਆ ਵੀ ਉਹ ਕਾਲਜ ਦੇ ਵਿੱਚ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਕਰਵਾਈਏ ਔਰ ਬਹੁਤ ਚੰਗੇ ਜਿਹੜੇ ਉੱਚੇ ਉੱਚੇ ਦਰਜੇ ਦੇ ਪ੍ਰੋਗਰਾਮ ਜਿਹੜੇ ਖਾਲਸਾ ਆਪਣੇ ਸਿੱਖ ਨੈਸ਼ਨਲ ਕਾਲਜ ਦੇ ਵਿੱਚ ਕਰਵਾਏ ਗਏ ਆ। ਇਹ ਟੂਰਨਾਮੈਂਟ ਵੀ ਮੈਨੂੰ ਮਾਣ ਆ ਕਿ ਵੀ ਅੱਜ ਤੋਂ ਸਤਾਈ ਸਾਲ ਪਹਿਲਾਂ ਇਸ ਗਰਾਊਂਡ ਦੇ ਵਿੱਚ ਸ਼ੁਰੂ ਹੋਇਆ ਸੀ ਔਰ ਸਫਲਤਾਪੂਰਵਕ ਅੱਜ ਤੱਕ ਚੱਲ ਰਿਹਾ। ਪਰ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਆ ਕਿ ਵੀ ਕਿਸੇ ਟੂਰਨਾਮੈਂਟ ਨੂੰ ਜਾਂ ਜਿਹੜੀ ਵੀ ਐਕਟੀਵਿਟੀ ਅਸੀਂ ਕਰਦੇ ਆ, ਜਦੋਂ ਲੰਮਾ ਸਮਾਂ ਹੋ ਜਾਂਦਾ ਤੇ ਲੋਕਾਂ ਦੀਆਂ ਉਹਦੇ ਪ੍ਰਤੀ ਆਸ਼ਾਵਾਂ ਜਿਹੜੀਆਂ ਹੋਰ ਕੁਛ ਨਾ ਕੁਛ ਵੱਧ ਜਾਂਦੀਆਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਕਿ ਵੀ ਇਹਨੂੰ ਕੋਈ ਨਵੀਂ ਤਰ੍ਹਾਂ ਦੀ ਦਿੱਖ ਜਿਹੜੀ ਆ ਦੇ ਸਕੀਏ, ਜਿਹੜਾ ਇਲਾਕੇ ਦਾ ਵੀ ਇਸ ਚੀਜ਼ ਦੇ ਨਾਲ ਫਾਇਦਾ ਹੋ ਸਕੇ, ਸਾਡੇ ਪਲੇਅਰਾਂ ਦਾ ਵੀ ਫਾਇਦਾ ਹੋ ਸਕੇ। ਬਾਕੀ ਕਾਲਜ ਦਾ ਇਸ ਟੂਰਨਾਮੈਂਟ ਦੇ ਨਾਲ ਨਾ ਜੁੜਿਆ ਆ, ਬੇਸ਼ੱਕ ਕਮੇਟੀ ਸਾਰੇ ਪ੍ਰਬੰਧ ਕਰਦੀ ਆ, ਪਰ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਕਿ ਵੀ ਇਹ ਸਿੱਖ ਨੈਸ਼ਨਲ ਕਾਲਜ ਦੀ ਗਰਾਊਂਡ ਦੇ ਵਿੱਚ ਇਹ ਟੂਰਨਾਮੈਂਟ ਹੁੰਦਾ ਆ ਔਰ ਸਾਡੇ ਕਾਲਜ ਦਾ ਇਸ ਚੀਜ਼ ਦੇ ਨਾਲ ਬਾਹਰ ਇੱਕ ਮੈਸੇਜ ਜਾਂਦਾ ਆ। ਤੇ ਇਹ ਚੀਜ਼ ਜਿਹੜੀ ਆ ਹਮੇਸ਼ਾ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਹੁੰਦੀ ਆ। ਕਾਲਜ ਲੋਕਾਂ ਦੇ ਨਾਲ ਆ ਔਰ ਇਹ ਜਿਹੜੇ ਸਾਰੇ ਜਿੰਨੇ ਵੀ ਕਮੇਟੀਆਂ ਟੂਰਨਾਮੈਂਟਸ ਕਰਾਉਣੀਆਂ, ਉਹ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਸੰਸਥਾ ਨੂੰ ਵੀ ਤੇ ਇਸ ਜਿਹੜੇ ਆਉਣ ਵਾਲੇ ਸਾਡੇ ਇਲਾਕੇ ਦੇ ਜਿਹੜੇ ਪਲੇਅਰ ਆ ਉਹਨਾਂ ਨੂੰ ਉੱਪਰ ਲੈ ਕੇ ਜਾ ਸਕਦੇ ਆ। ਵੀ ਇਹੀ ਸਾਡੀ ਤਾਂ ਕੋਸ਼ਿਸ਼ ਹੈ ਹਮੇਸ਼ਾ।
ਇੱਕ ਛੋਟੇ ਬੱਚਿਆਂ ਦੀ ਪਨੀਰੀ ਜਿੱਦਾਂ ਤਿਆਰ ਹੋਣੀ ਚਾਹੀਦੀ ਹੈ ਫੁੱਟਬਾਲ ਦੀ, ਉਹ ਉਹਦੇ ਲਈ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਨੂੰ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਵੀ ਅਸੀਂ ਵੀ ਤੁਰਨਾ ਚਾਹੁੰਦੇ ਹਾਂ ਇਸ ਪਾਸੇ ਨੂੰ। ਸਾਡੇ ਪਿੰਡ ਮੇਰੇ ਸ਼ੱਕ ਨਾਲ ਹੀ ਆ ਮੇਰਾ ਪੱਲੀ ਚੱਕੀ, ਅਸੀਂ ਉੱਥੇ ਵੀ ਕੋਸ਼ਿਸ਼ ਕੀਤੀ ਸੀਗੀ ਕਿ ਵੀ ਛੋਟੇ ਬੱਚਿਆਂ ਦਾ ਕੋਈ ਟ੍ਰੇਨਿੰਗ ਦਾ ਇੱਦਾਂ ਦਾ ਸਿਸਟਮ ਬਣਾਇਆ ਜਾਵੇ, ਜਿਹੜੇ ਸਾਡੇ ਉਹ ਬੱਚੇ ਆ ਵਧੀਆ ਜਿਹੜੀ ਸਟਾਰਟਿੰਗ ਤੋਂ ਹੀ ਚੰਗੀ ਕੋਚਿੰਗ ਲੈ ਸਕਣ। ਮੇਰੇ ਨਾਲ ਸਰਦਾਰ ਸਤਨਾਮ ਸਿੰਘ ਜੀ ਕਾਹਮਾ ਜੀ ਆ, ਕਾਹਮੇ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਉਪਰਾਲੇ ਕੀਤੇ ਹੋਏ ਆ, ਛੋਟੇ ਬੱਚਿਆਂ ਲਈ ਬਹੁਤ ਚੰਗੀ ਟ੍ਰੇਨਿੰਗ ਜਿਹੜੀ ਆ ਉਹ ਇਹਨਾਂ ਦੀ ਦੇ ਰਹੇ ਨੇ। ਇਹ ਵੀ ਇਸ ਤਰ੍ਹਾਂ ਦੇ ਜਿਹੜੇ ਕੁਛ ਹੈਗੇ ਨੇ ਪਿੰਡ ਆਲੇ ਦੁਆਲੇ ਵੀ ਸਾਨੂੰ ਵੀ ਇਸ ਗਰਾਊਂਡ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵੀ ਛੋਟੇ ਬੱਚਿਆਂ ਦਾ ਜਿਹੜਾ ਕੋਈ ਜਿਹੜਾ ਸਾਰਾ ਸਾਲ ਕੋਈ ਐਕਟੀਵਿਟੀ ਚੱਲੇ, ਬੱਚੇ ਆ ਕੇ ਪ੍ਰੋਪਰ ਟ੍ਰੇਨਿੰਗ ਲੈ ਸਕਣ। ਉਹਦੇ ਲਈ ਜੇ ਲੋਕੀ, ਮੈਨੂੰ ਇਹ ਲੱਗਦਾ ਕਿ ਵੀ ਰੰਧਾਵਾ ਸਾਹਿਬ ਆਪ ਬਾਹਰੋਂ ਇੰਨਾ ਜ਼ਿਆਦਾ ਆਪ ਬਹੁਤ ਵਧੀਆ ਇਹਨਾਂ ਨੇ ਪਲੇਅਰ ਪ੍ਰੋਡਿਊਸ ਕੀਤੇ ਆ, ਵੀ ਇਹ ਚੀਜ਼ਾਂ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ ਵੀ ਜਿਹੜੀਆਂ ਆਉਣ ਵਾਲੀਆਂ ਛੋਟੇ ਬੱਚਿਆਂ ਨੂੰ ਅਸੀਂ ਜਦੋਂ ਖੇਡਾਂ ਵੱਲ ਲਾਵਾਂਗੇ, ਜਿੱਥੇ ਉਹ ਚੰਗੇ ਪਾਸੇ ਜਾਣਗੇ, ਨਸ਼ਿਆਂ ਤੋਂ ਬਚਣਗੇ, ਹੋਰ ਵੀ ਜਿਹੜਾ ਸਾਡੇ ਸਮਾਜ ਦਾ ਇਹਦੇ ਨਾਲ ਬਹੁਤ ਚੰਗਾ ਭਲਾ ਹੋਏਗਾ। ਛੋਟੇ ਏਜ ਤੋਂ ਜਿਹੜੀ ਟ੍ਰੇਨਿੰਗ ਜਿਹੜੀ ਕਰਾਉਣੀ ਜਿਹੜੀ ਆ, ਮੈਨੂੰ ਲੱਗਦਾ ਵੀ ਅੱਜ ਬੱਚਿਆਂ ਨੂੰ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਭਾਲਣ ਵਾਸਤੇ ਬਹੁਤ ਜ਼ਰੂਰੀ ਆ। ਇਹਦੇ ਯਤਨ ਜਿਹੜੇ ਆ ਕਰਨੇ ਚਾਹੀਦੇ ਸਾਨੂੰ।
ਧੰਨਵਾਦ ਜੀ, thank
Sidhu studio please stage ਤੇ ਆ ਜਾਣ। ਸਤਨਾਮ ਸਿੰਘ ਜੀ ਸੱਤਾ, ਸਰਪੰਚ ਗੋਬਿੰਦਪੁਰ, ਉਹਨਾਂ ਨੂੰ ਬੈਚ ਤੇ ਕਰਨ ਜਾ ਰਹੇ।
ਸਰ ਭਾਜੀ ਇੱਧਰ ਆ ਜਾਓ।
ਤੇ ਗੁਰਨਾਮ ਸਿੰਘ ਜੀ ਦੇ ਹੋਰ ਪਿੱਛੇ ਹੋ ਜਾਓ ਨਾ, ਜਿੰਨੇ ਮਰਜ਼ੀ ਪਿੱਛੇ, ਜਿੰਨੇ ਮਰਜ਼ੀ ਬੰਦੇ ਲੈ ਲਓ ਆਪਣੇ ਪਿੱਛੇ
ਥੋੜਾ ਮੈਮ ਨਾਲ ਨੂੰ ਬੜਾ ਵੇਟ ਕਰ ਲਓ ਅਜੇ।
ਦੋ ਘਰਾਂ ਫੋਨ ਕੀਤਾ ਆ ਗਏ ਉਹਨੂੰ।
ਵੀਰੇ ਰੁਕਿਓ ਇੱਥੇ।
ਇੱਕ ਮਿੰਟ ਤਲਵਿੰਦਰ,
ਸਾਰੇ ਨਾਲ ਆ ਜਾਓ। ਥੋੜਾ ਨਾਲ ਨਾਲ ਅੱਗੇ ਆਓ ਸਰ।
ਹਾਂਜੀ ਸਰਪੰਚ ਤਲਵਿੰਦਰ ਸਿੰਘ ਜੀ, ਤੁਸੀਂ ਹੁਣ ਉਦਘਾਟਨ ਕਰਕੇ ਆਏ ਆ, ਕੀ ਕਹਿਣਾ ਚਾਹੁੰਦੇ ਫੁੱਟਬਾਲ ਟੂਰਨਾਮੈਂਟ ਜਿੱਦਾਂ ਇੱਥੇ ਚਾਰ ਦਿਨ ਤੋਂ ਚੱਲ ਰਿਹਾ ਰਾਜ ਪੱਧਰੀ ਫੁੱਟਬਾਲ, ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਇਸ ਸਤਾਈਵਾਂ ਲਗਾਤਾਰ ਨਿਰੰਤਰ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਹੈ ਤੇ ਅੱਜ ਚੌਥੇ ਦਿਨ ਦੇ ਵਿੱਚ ਆ, ਸੋ ਇਹਨੇ ਇਲਾਕੇ ਦੇ ਵਿੱਚ ਆਪਣਾ ਇੱਕ ਵੱਖਰਾ ਮੁਕਾਮ ਵੀ ਕਾਇਮ ਕੀਤਾ। ਲਗਾਤਾਰ ਸਤਾਈ ਸਾਲ ਤੋਂ ਜੇ ਇਹ ਟੂਰਨਾਮੈਂਟ ਨਿਰੰਤਰ ਇਸ ਇਲਾਕੇ 'ਚ ਕਰਾਇਆ ਜਾਂਦਾ ਤਾਂ ਇਹਨੇ ਬਹੁਤ ਸਾਰੇ ਇਲਾਕੇ ਨੂੰ ਜਿਹੜੇ ਫੁੱਟਬਾਲ ਦੇ ਖਿਡਾਰੀ ਵੀ ਦਿੱਤੇ ਆ, ਖਿਡਾਰੀ ਦਿੱਤੇ ਆ, ਮਾਹੌਲ ਪੈਦਾ ਕੀਤਾ ਫੁੱਟਬਾਲ ਲਈ। ਸੋ ਅੱਗੇ ਵੀ ਸਾਡੀਆਂ ਦੁਆਵਾਂ ਵੀ ਇਹੀ ਆ, ਸ਼ੁਭ ਕਾਮਨਾਵਾਂ ਵੀ ਇਹੀ ਆ ਵੀ ਅੱਗੇ ਤੋਂ ਅੱਗੇ ਨਿਰੰਤਰ ਇਹ ਫੁੱਟਬਾਲ ਟੂਰਨਾਮੈਂਟ ਇਸੇ ਤਰ੍ਹਾਂ ਇਸ ਇਲਾਕੇ 'ਚ ਖਿਡਾਰੀਆਂ ਨੂੰ ਪੈਦਾ ਕਰਨ ਲਈ ਅਤੇ ਉਤਸ਼ਾਹਿਤ ਕਰਨ ਲਈ ਜਿਹੜੀ ਜਿਹੜਾ ਇਹ ਕਾਰਜ ਕਰਦਾ ਰਹੂਗਾ। ਇਹਦੇ ਨਾਲ ਜੁੜੇ ਸਮੂਹ ਪ੍ਰਬੰਧਕ ਕਮੇਟੀ ਮੈਂਬਰ ਪ੍ਰਧਾਨ ਸਾਹਿਬ ਨਰਿੰਦਰ ਸਿੰਘ ਰੰਧਾਵਾ ਜੀ, ਸਾਡੇ ਸਰਪ੍ਰਸਤ ਸਰਦਾਰ ਹਰਦੇਵ ਸਿੰਘ ਕਾਹਮਾ ਜੀ, ਸੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਸਾਰੀ ਟੀਮ ਦਾ ਬਹੁਤ ਵਧੀਆ ਐਫਰਟ ਆ। ਸੋ ਇਹਨਾਂ ਸਾਰਿਆਂ ਦੇ ਉੱਦਮ ਨੂੰ ਜਿਹੜਾ ਸਲਾਮ।
ਸਰਪੰਚ ਸਾਹਿਬ, ਜਿੱਦਾਂ ਤੁਸੀਂ ਕੀ ਸਮਝਦੇ ਹੋ ਕਿ ਪਨੀਰੀ ਨੂੰ ਵੱਧ ਤਰਜੀਹ ਦੇਣੀ ਚਾਹੀਦੀ ਹੈ ਪਨੀਰੀ ਤਿਆਰ ਕਰਨ ਲਈ ਫੁੱਟਬਾਲ ਦੀ ਜਿਹੜੀ?
ਬਿਲਕੁਲ ਜੀ, ਇਹ ਤਾਂ ਹੋਣਾ ਹੀ ਚਾਹੀਦਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇੱਕ ਚਿੰਤਾ ਦਾ ਵਿਸ਼ਾ ਵੀ ਆ ਕਿ ਇੰਟਰਨੈਸ਼ਨਲ ਪੱਧਰ 'ਤੇ ਅਸੀਂ ਉਸ ਤਰ੍ਹਾਂ ਦੇ ਫੁੱਟਬਾਲਰ ਨਹੀਂ ਪੈਦਾ ਕਰ ਪਾ ਰਹੇ, ਪਰ ਜਿਸ ਤਰ੍ਹਾਂ ਦਾ ਸਾਡਾ ਇਹ ਟੂਰਨਾਮੈਂਟ ਆ, ਜੇ ਪੰਜਾਬ ਭਰ ਦੇ ਵਿੱਚ ਜਾਂ ਰਾਸ਼ਟਰ ਪੱਧਰ 'ਤੇ ਇਸ ਤਰ੍ਹਾਂ ਦੇ ਹੋਰ ਟੂਰਨਾਮੈਂਟ ਜਿਹੜੇ ਆ ਉਹ ਕਰਵਾਏ ਜਾਣ, ਉਹਦੇ ਨਾਲ ਇੱਕ ਜਿਹੜੀ ਖੇਡ ਭਾਵਨਾ ਸਪਿਰਿਟ ਪੈਦਾ ਹੋਵੇ ਤਾਂ ਸਾਡਾ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਇੱਕ ਚੰਗਾ ਮੁਕਾਮ ਜਿਹੜਾ ਆਪਾਂ ਹਾਸਲ ਕਰ ਸਕਦੇ ਹਾਂ। ਉਹ ਪਨੀਰੀ ਨੂੰ ਆਪਾਂ ਜੇ ਅਗਾਂਹ ਜਿਹੜਾ ਪ੍ਰਫੁੱਲਤ ਕਰਾਂਗੇ ਉਹਦੇ ਨਾਲ ਇਹ ਸੰਭਵ ਹੈ।
ਹਾਂਜੀ, ਕਿ ਹੁਣ ਥੋੜ੍ਹੀ ਦੇਰ ਪਹਿਲਾਂ ਦੇਖਿਆ ਗਿਆ ਕਿ ਫੁੱਟਬਾਲ ਖੇਡਣ ਵਾਲੇ ਜਿਹੜੇ ਖਿਡਾਰੀ ਆ ਕਈ ਵਾਰੀ ਹਾਈਪਰ ਹੁੰਦੇ ਵੀ ਦੇਖੇ ਗਏ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਕਿ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਜੀ। ਨਹੀਂ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ, ਕਿਉਂਕਿ ਖੇਡ ਭਾਵਨਾ ਸਭ ਤੋਂ ਵੱਡੀ ਗੱਲ ਹੈ। ਅਨੁਸ਼ਾਸਨ ਜਿਹੜਾ ਆ ਬੰਦਾ ਜੋ ਗਰਾਊਂਡ 'ਚੋਂ ਸਿੱਖ ਸਿੱਖਦਾ ਹੈ, ਉਹ ਮੈਨੂੰ ਲੱਗਦਾ ਜ਼ਿੰਦਗੀ ਦੇ ਕਿਸੇ ਹੋਰ ਫੀਲਡ 'ਚੋਂ ਨਹੀਂ ਸਿੱਖਦਾ। ਸੋ ਜੇ ਆਪਾਂ ਅਨੁਸ਼ਾਸਨ ਸਿੱਖ ਕੇ ਵੀ ਅਨੁਸ਼ਾਸਿਤ ਨਹੀਂ ਹੋ ਪਾ ਰਹੇ ਤਾਂ ਇਹ ਫਿਰ ਵੱਡੀ ਖਾਮੀ ਹੈ, ਇਸ ਤਰ੍ਹਾਂ ਨਹੀਂ ਹੋਣਾ।
ਬਿਲਕੁਲ। ਹਾਂਜੀ, ਕੀ ਸੁਨੇਹਾ ਦੇਣਾ ਚਾਹੁੰਦੇ ਖਿਡਾਰੀਆਂ ਲਈ?
ਖਿਡਾਰੀਆਂ ਲਈ ਇਹੀ ਸੁਨੇਹਾ ਆ ਕਿ ਲਗਾਤਾਰ ਮਿਹਨਤ ਕਰਦੇ ਰਹੋ, ਆਪਣਾ ਕਾਰਜ ਕਰਦੇ ਰਹੋ, ਖੇਡ ਦੇ ਨਾਲ ਜੁੜੇ ਰਹੋ। ਖੇਡ ਤੁਹਾਨੂੰ ਬਦਲੇ ਦੇ ਵਿੱਚ ਬਹੁਤ ਕੁਛ ਦਿੰਦੀ ਹੈ।
ਠੀਕ ਹੈ, ਧੰਨਵਾਦ।
ਲੰਬਾ ਸਮਾਂ ਫੁੱਟਬਾਲ ਬੀਐਸਐਫ ਦੇ ਲਈ ਖੇਡਿਆ, ਉਹਨਾਂ ਦਾ ਵੀ ਅੱਜ ਭੋਗ ਆ ਜੀ। ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਦਿੱਤੀ ਜਾ ਰਹੀ ਆ। ਦੋਨੇ ਜਿਹੜੇ ਖਿਡਾਰੀ ਜਿਹੜੇ ਕਿ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਐ, ਇਸੇ ਕਾਲਜ ਦੇ ਸਟੂਡੈਂਟ ਰਹਿ ਚੁੱਕੇ ਆ, ਇਹਨਾਂ ਗਰਾਊਂਡਾਂ 'ਚ ਖੇਡੇ ਆ ਜੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
ਸ਼ੇਰਗਿੱਲ ਹੁਣਾਂ ਨੇ ਬੜੀ ਮਿਹਨਤ ਨਾਲ ਤੇ ਉਹਨਾਂ ਦੇ ਨਾਲ ਖਟਕੜ ਜੀ ਬੜੀ ਮਿਹਨਤ ਨਾਲ ਉਹਨਾਂ ਨੇ ਤਿਆਰ ਕੀਤਾ। ਅੱਜ ਉਹਨੂੰ ਰਿਲੀਜ਼ ਕਰਨਾ ਸਾਡੇ ਕਮੇਟੀ ਦੇ ਸਰਪ੍ਰਸਤ ਹਰਦੇਵ ਸਿੰਘ ਜੀ ਕਾਮਾ ਸਾਹਿਬ ਉਹਨੂੰ ਰਿਲੀਜ਼ ਕਰਨਗੇ। ਤੇ ਬਾਕੀ ਮੈਂ ਬੇਨਤੀ ਕਰਦਾ ਉਹਨਾਂ ਦੇ ਨਾਲ ਦਰਸ਼ਨ ਸਿੰਘ ਜੀ ਮਾਲ, ਗੁਰਦੇਵ ਸਿੰਘ ਜੀ ਗਿੱਲ ਅਰਜਨਾ ਅਵਾਰਡੀ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਉੱਤੇ ਬੈਠੇ ਆ, ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਥੱਲੇ ਆ ਕੇ ਇਸ ਸੋਵੀਨਰ ਨੂੰ ਰਿਲੀਜ਼ ਕਰੀਏ। ਧੰਨਵਾਦ ਜੀ।
ਸਾਹਮਣੇ ਦੇਖੋ।
ਖੈਰ ਤਾਂ ਮੈਨੂੰ ਵੀ ਕਰ ਲੈਂਦੇ।
ਇੱਕ ਵਾਰ ਦੁਬਾਰਾ ਦੇਖੋ ਭਾਜੀ, ਬਾਅਦ ਚ ਆਇਆ।
ਹੋ ਗਿਆ।
ਜੱਜ
ਟਾਈਮ ਥੋੜਾ ਹੀ ਰਹਿੰਦਾ ਹੁਣ
ਖਤਮ ਹੋਣ ਵਾਲਾ ਹੀ ਹੈ, ਹੋਣ ਵਾਲਾ ਹੀ।
ਹੈ। ਉਹ ਸ਼ੰਕਰ ਕਿੱਥੇ ਚਲ ਗਿਆ?